ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੇਖੋ, ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਸੀ, ਇੱਕ ਪਾਸੇ ਡਾਕੂਮੈਂਟ ਚੱਲਦੇ ਰਹਿਣਗੇ, ਵਰਕ ਪਰਮਿਟ ਦਾ ਵਿੱਚੇ ਮੈਂ ਸਾਰਾ ਕੁਝ ਹੀ ਦੱਸ ਦੇਣਾ ਆ, ਠੀਕ ਹੈ ਜੀ। ਤੇ ਲਾਸਟ ਵਿੱਚ ਮੈਂ ਉਹ ਫੇਕ ਆਈਡੀ ਵਾਲਾ ਵੀ ਤੁਹਾਨੂੰ ਕੁਝ ਸ਼ੋਅ ਕਰੂੰਗਾ, ਉਹ ਵੀ ਜ਼ਰੂਰ ਦੇਖਿਓ, ਸਾਰਿਆਂ ਲਈ ਜ਼ਰੂਰੀ ਆ। ਅੱਛਾ ਜੀ, ਪਹਿਲੀ ਗੱਲ ਤਾਂ ਇਹ ਆ ਕਿ ਜਿਹੜੇ ਡਿਪੈਂਡੈਂਟ ਆਉਂਦੇ ਹੁੰਦੇ ਸੀਗੇ, ਉਹ ਬੰਦ ਹੋ ਗਏ ਆ। ਕੇਅਰ ਹੋਮ ਦਾ ਵਰਕ ਪਰਮਿਟ ਹੀ ਨਹੀਂ ਬੰਦ ਕਰਤਾ, I T ਵਾਲਾ ਬੰਦ ਕਰ ਦਿੱਤਾ ਆ। ਕੇਅਰ ਹੋਮ ਦਾ ਬਹੁਤ ਜ਼ਿਆਦਾ ਓਰੀਜਨਲ ਹੀ ਆ, ਬਹੁਤ ਐਕਸਪੀਰੀਅੰਸ ਹੈ ਤੁਹਾਨੂੰ, ਜਾਂ ਓਰੀਜਨਲ ਕੰਪਨੀ ਹੈਗੀ ਤਾਂ ਹੀ ਆ, ਨਹੀਂ ਤਾਂ ਨੜਿਨਵੇਂ ਪਰਸੈਂਟ ਬੰਦ ਹੋ ਚੁੱਕਾ ਆ। ਦੂਸਰੀ ਗੱਲ, ਜਿਹੜੇ ਡਿਪੈਂਡੈਂਟ ਆਉਂਦੇ ਹੁੰਦੇ ਸੀ, ਜਿਸ ਤਰ੍ਹਾਂ ਵਰਕ ਪਰਮਿਟ ਵਾਲੇ ਦੇ ਨਾਲ ਜਾਂ ਸਟੂਡੈਂਟ ਦੇ ਨਾਲ, ਜਿੱਦਾਂ ਕਿਸੇ ਨੇ ਪਲੱਸ ਟੂ ਕੀਤੀ ਆ, ਸਟੂਡੈਂਟ ਆਪਣੇ ਨਾਲ ਲੈ ਆਉਂਦਾ ਹੁੰਦਾ ਸੀਗਾ, ਉਹ ਵੀ ਬੰਦ ਹੋ ਚੁੱਕੇ ਆ, ਠੀਕ ਹੈ ਜੀ। ਅਤੇ ਬਾਕੀ ਇਹਨਾਂ ਨੇ ਜਿਹੜਾ ਇਹ ਵਰਕ ਪਰਮਿਟ ਨੂੰ ਆ ਤਿੰਨ ਕੈਟਾਗਰੀ ਦੇ ਵਿੱਚ ਵੰਡ ਦਿੱਤਾ ਆ: high skill, medium skill, low skill. Low skill ਹੀ ਨਹੀਂ ਬਿਲਕੁਲ ਬੰਦ ਕਰ ਦਿੱਤੀ ਆ, ਜਿਹਦੇ ਵਿੱਚ ਟੈਂਥ ਪਾਸ ਆਉਂਦੇ ਆ, ਕਿ ਜੇ ਕਿਸੇ ਨੇ ਦਸਵੀਂ ਕੀਤੀ ਆ, ਟੈਂਥ ਕੀਤੀ ਆ, ਘੱਟ ਪੜ੍ਹਿਆ ਲਿਖਿਆ ਆ, ਅੱਗੇ ਲੇਬਰ ਹੈਲਪਰ ਦੇ ਜਿੱਦਾਂ ਅਪਲਾਈ ਹੋ ਜਾਂਦੇ ਸੀ, ਉਹ ਹੁਣ ਇਹਨੇ ਬਿਲਕੁਲ ਬੰਦ ਕਰਤੇ ਆ, ਠੀਕ ਹੈ ਜੀ। ਹੁਣ ਮੀਡੀਅਮ ਸਕਿੱਲ ਤੇ ਹਾਈ ਸਕਿੱਲ ਹੀ ਰੱਖਿਆ ਆ। ਮੀਡੀਅਮ ਸਕਿੱਲ ਦਾ ਮਤਲਬ ਆ ਕਿ ਜੇ ਪਲੱਸ ਟੂ ਦੇ ਵਿੱਚ ਤੁਹਾਡੇ ਤੋਂ ਚੁਰੰਜਾ ਪੈਂਸਠ ਪਰਸੈਂਟ ਤੋਂ ਉੱਪਰ ਤੁਹਾਡੇ ਕੋਲ ਨੰਬਰ ਹੈਗੇ ਆ, ਚੁਰੰਜਾ ਜਾਂ ਪੈਂਸਠ ਪਰਸੈਂਟ ਤੋਂ ਤੁਹਾਡੇ ਕੋਲ ਉੱਪਰ ਨੰਬਰ ਹੈਗੇ ਆ, ਫਿਰ ਤੁਸੀਂ ਪਲੱਸ ਟੂ ਦੇ ਵਿੱਚ ਇਹ ਫਿਰ ਤੁਸੀਂ ਅਪਲਾਈ ਕਰ ਸਕਦੇ ਆ। ਪਰ ਜੇ ਪਲੱਸ ਟੂ ਦੇ ਵਿੱਚ ਪਚਵੰਜਾ, ਸੱਠ ਜਾਂ ਸੱਠ ਵਨ ਆ, ਫਿਰ ਤੁਸੀਂ ਅਪਲਾਈ ਨਹੀਂ ਕਰ ਸਕਦੇ। ਇਹ ਚੀਜ਼ ਦਿਮਾਗ 'ਚ ਰੱਖਿਓ, ਠੀਕ ਆ। ਅਤੇ ਦੂਸਰੀ ਚੀਜ਼ ਆ ਕਿ ਹੁਣ ਜੇਨ ਵੀ ਜਿਹੜਾ ਹਾਈ ਸਕਿੱਲ ਆ, ਹਾਈ ਸਕਿੱਲ ਦੇ ਵਿੱਚ ਤੁਹਾਨੂੰ ਐਕਸਪੀਰੀਅੰਸ ਐਕਸਪੀਰੀਅੰਸ ਬਹੁਤ ਜ਼ਰੂਰੀ ਆ। ਹੁਣ ਤੁਹਾਡੀ ਉੱਥੇ ਦਿੱਲੀ ਦੇ ਵਿੱਚ ਇੰਟਰਵਿਊ ਹੋਇਆ ਕਰਨੀ ਆ। ਜੇ ਤੁਸੀਂ ਹਾਈ ਸਕਿੱਲ 'ਚ, ਜੇ ਤੁਸੀਂ ਮੀਡੀਅਮ ਸਕਿੱਲ ਦੇ ਵਿੱਚ ਅਪਲਾਈ ਕਰਦੇ ਆ, ਫਿਰ ਉਹ ਵਿਦਆਊਟ ਇੰਟਰਵਿਊ, ਉਹ 'ਚ ਇੰਟਰਵਿਊ ਨਹੀਂ ਹੋਣੀ। ਪਰ ਜੇ ਤੁਸੀਂ ਹਾਈ ਸਕਿੱਲ ਦੇ ਵਿੱਚ ਅਪਲਾਈ ਕਰਦੇ ਆ, ਹਾਈ ਸਕਿੱਲ ਦੇ ਵਿੱਚ ਇੰਟਰਵਿਊ ਹੋਣੀ ਆ। ਜਿਸ ਚੀਜ਼ ਦਾ ਤੁਸੀਂ ਅਪਲਾਈ ਕਰ ਰਹੇ ਆ, ਉਸ ਚੀਜ਼ ਦੀ ਪ੍ਰੋਪਰ ਤੁਹਾਡੇ ਤੋਂ ਜਾਣਕਾਰੀ ਲਈ ਜਾਣੀ ਆ, ਠੀਕ ਹੈ ਜੀ। ਉਹਦੇ ਵਿੱਚ ਸਾਰਾ ਸਾਰਾ ਕੁਛ ਇੰਟਰਵਿਊ ਹੋਣੀ ਆ ਹਾਈ ਸਕਿੱਲ ਦੇ ਵਿੱਚ ਖਾਸ ਕਰਕੇ, ਠੀਕ ਹੈ ਜੀ। ਅਤੇ ਉਹਦੇ ਵਿੱਚ ਤੁਹਾਨੂੰ ਇੰਗਲਿਸ਼ ਵੀ ਟੋਪ ਦੀ ਚਾਹੀਦੀ ਆ। ਇੰਗਲਿਸ਼ ਦੇ ਵਿੱਚ ਇੰਟਰਵਿਊ ਹੋਣੀ ਆ, ਹਾਈ ਇੰਗਲਿਸ਼ ਚਾਹੀਦੀ ਆ ਹਾਈ ਸਕਿੱਲ ਦੇ ਵਿੱਚ, ਹਾਈ ਇੰਗਲਿਸ਼। ਅਤੇ ਔਰ ਜਿਸ ਸਕਿੱਲ ਦਾ ਕਰ ਰਹੇ ਆ, ਉਹਦੇ ਬਰਾਬਰ ਉਹਦੇ ਬਾਰੇ ਪ੍ਰੋਪਰ ਤੁਹਾਡੇ ਤੋਂ ਇੰਟਰਵਿਊ ਲਈ ਜਾਣੀ ਆ, ਪ੍ਰੈਕਟੀਕਲ ਕਰਾ ਕੇ ਪ੍ਰੈਕਟੀਕਲ ਕਰਾ ਕੇ, ਠੀਕ ਹੈ ਜੀ। ਇਹ ਗੱਲ ਦਿਮਾਗ 'ਚ ਰੱਖਿਓ। ਦੂਸਰਾ, ਜਿਹੜੇ ਡਿਪੈਂਡੈਂਟ ਇੱਥੇ ਆਏ ਹੋਏ ਸੀਗੇ, ਭਾਵੇਂ ਉਹ ਕੇਅਰ ਹੋਮ ਦੇ ਨਾਲ ਆਏ ਆ, ਭਾਵੇਂ ਉਹ ਵਰਕ ਪਰਮਿਟ ਵਾਲੇ ਨਾਲ, ਸਟੂਡੈਂਟ ਵਾਲੇ ਨਾਲ, ਕਿਸੇ ਵੀ ਤਰ੍ਹਾਂ ਡਿਪੈਂਡੈਂਟ ਆਏ ਆ, ਅੱਜ ਕੱਲ੍ਹ ਉਹਨਾਂ ਨੂੰ ਸਪੋਂਸਰਾਂ ਨਹੀਂ ਦੇ ਰਹੇ, ਉਹਨਾਂ ਦੇ ਵੀਜ਼ੇ ਰਿਫਿਊਜ ਹੋ ਰਹੇ ਆ। ਅਤੇ ਉੱਦਾਂ ਵੀ ਨਹੀਂ ਕਹਿ ਤਾ ਕਿ ਡਿਪੈਂਡੈਂਟ ਆਪਣੇ ਸਿਰ ਖੁਦ ਕੁਛ ਨਹੀਂ ਕਰ ਸਕਦਾ। ਬੇਸ਼ੱਕ ਡਿਪੈਂਡੈਂਟ ਆਪਣੇ ਆਪ ਸਪੋਂਸਰ ਨਹੀਂ ਲੈ ਸਕਦਾ, ਵੀਜ਼ਾ ਚੇਂਜ, ਵੀਜ਼ਾ ਸਵਿਚ ਨਹੀਂ ਕਰਾ ਸਕਦਾ, ਜਾਂ ਕੋਈ ਹੋਰ ਵੀਜ਼ਾ ਨਹੀਂ ਲੈ ਸਕਦਾ, ਜਾਂ ਇੱਥੇ ਬ੍ਰਿਟਿਸ਼ ਕਿਸੇ ਕੁੜੀ ਦੇ ਨਾਲ ਵਿਆਹ ਕਰਾ ਕੇ ਜਾਂ ਕੋਈ ਯੂਰਪ 'ਚੋਂ ਆਈ ਹੋਈ ਆ, ਤੁਹਾਨੂੰ ਕੋਈ ਮਿਲ ਜਾਂਦੀ ਹੈ ਯੂਰਪੀਅਨ ਯੂਨੀਅਨ ਦੀ, ਉਹਦੇ ਨਾਲ, ਜਾਂ ਭਾਵੇਂ ਬ੍ਰਿਟਿਸ਼ ਹੋਵੇ, ਬ੍ਰਿਟਿਸ਼ ਇਹ ਨਹੀਂ ਕਿ ਇਕੱਲੀ ਗੋਰੀ, ਕਿਸੇ ਵੀ ਧਰਮ ਦੇ ਵਿੱਚੋਂ ਹੋਵੇ, ਬੇਸ਼ੱਕ ਏਸ਼ੀਅਨ ਹੀ ਹੋਵੇ, ਪਰ ਤੁਸੀਂ ਉਹਦੇ ਨਾਲ ਵੀ ਕ ਵਿਆਹ ਕਰਾ ਕੇ ਨਹੀਂ ਹੋ ਸਕਦੇ। ਡਿਪੈਂਡੈਂਟ ਦਾ ਫਿਊਚਰ ਲਗਭਗ ਹੀ ਨਹੀਂ ਖਤਮ ਹੀ ਕਰ ਦਿੱਤਾ ਆ, ਠੀਕ ਹੈ ਜੀ। ਇਹ ਮੈਂ ਜੋ ਵੀ ਗੱਲਾਂ ਕਹਿ ਰਹੀ ਹਾਂ, ਜੋ ਸਰਕਾਰ ਵੱਲੋਂ, ਇੱਥੇ ਦੀ ਐਮੀਗ੍ਰੇਸ਼ਨ ਵੱਲੋਂ ਆਈਆਂ ਹੋਈਆਂ ਆ, ਉਹੀ ਗੱਲਾਂ, ਠੀਕ ਹੈ ਜੀ। ਹਰ ਇੱਕ ਚੀਜ਼ ਦੇ ਪ੍ਰੂਫ ਆ, ਡਾਕੂਮੈਂਟ ਨਾਲ ਆ। ਉਸ ਤੋਂ ਬਾਅਦ ਜਿਹੜੇ ਪਹਿਲੇ ਵਰਕ ਪਰਮਿਟ ਚੱਲਦੇ ਸੀ, ਕਈਆਂ ਦਾ ਸਵਾਲ ਆ ਕਿ ਉਹ ਕਿੱਦਾਂ ਆ। ਦੇਖੋ, ਬੇਸ਼ੱਕ ਐਗਰੀਕਲਚਰ ਦਾ, ਫਰੂਟ ਪੈਕਿੰਗ ਦਾ ਆ, ਕੋਈ ਟੇਕਵੇ ਆ, ਰੈਸਟੋਰੈਂਟ ਆ, ਕੋਈ ਕੋਈ ਗਰੋਸਰੀ ਸ਼ੋਪ ਆ, ਕੋਈ ਸਲੂਨ ਆ, ਪਾਰਲਰ ਆ, ਕੋਈ ਹੋਟਲ ਆ, ਕੋਈ ਰੈਸਟੋਰੈਂਟ ਆ, ਅਤੇ ਭਾਵੇਂ ਤੁਹਾਡੇ ਕਿਸੇ ਰਿਸ਼ਤੇਦਾਰ ਦੀ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਆ, ਭਾਵੇਂ ਕੋਈ ਟਰੱਕਾਂ ਦਾ ਕੋਈ ਵੀ ਆ, ਉਹ ਤੁਹਾਨੂੰ ਬੁਲਾ ਸਕਦੇ, ਬਿਲਕੁਲ ਬੁਲਾ ਸਕਦੇ ਆ, ਹੰਡਰਡ ਪਰਸੈਂਟ ਬੁਲਾ ਸਕਦੇ ਆ, ਅਤੇ ਉਹਦੇ ਵਿੱਚ ਕੋਈ ਰੋਕ ਟੋਕ ਨਹੀਂ, ਕੋਈ ਚੇਂਜ ਨਹੀਂ ਕੀਤਾ ਹੈਗਾ। ਹਾਂ, ਜਿਨ੍ਹਾਂ 'ਚ ਸਭ ਤੋਂ ਜ਼ਿਆਦਾ ਫਰੋਡ ਹੋਇਆ ਆ, ਜਿੱਦਾਂ ਕੇਅਰ ਹੋਮ ਦੇ ਵਿੱਚ ਹੋਇਆ ਆ, ਅਤੇ ਉਹਨਾਂ ਦੇ ਵਿੱਚ ਉਹ ਬੰਦ ਕਰ ਦਿੱਤੇ। I T ਵਿੱਚ ਫਰੋਡ ਬਹੁਤ ਹੋਇਆ ਆ, ਵੈਲਡਰ ਲਾਈਨ ਦੇ ਵਿੱਚ ਬਹੁਤ ਫਰੋਡ। ਕਿਸ ਤਰ੍ਹਾਂ ਦਾ? ਮਤਲਬ ਕਿ ਫੇਕ ਕੰਪਨੀਆਂ ਸੀਗੀਆਂ ਇੱਥੇ, ਔਰ ਇਹ ਪੰਜਾਬ ਦੇ ਵਿੱਚ ਏਜੰਟਾਂ ਨੂੰ ਵੀ ਪਤਾ ਸੀ ਫੇਕ ਕੰਪਨੀਆਂ ਆ, ਅਤੇ ਉਹ ਵੀ ਅੰਨ੍ਹੇਵਾਹ ਲੋਕਾਂ ਤੋਂ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲੈ ਕੇ ਭੇਜਦੇ ਰਹੇ। ਜਦੋਂ ਲੋਕ ਇੱਥੇ ਆਏ, ਜਾਂ ਤਾਂ ਕੰਪਨੀ ਨਹੀਂ ਹੁੰਦੀ ਸੀਗੀ, ਕੰਪਨੀ ਦੀ ਜਗ੍ਹਾ ਕਿਸੇ ਦਾ ਘਰ ਜਾਂ ਕੋਈ ਪਾਰਕ ਜਾਂ ਕੋਈ ਕਬਰਾਂ ਦਾ ਐਡਰੈਸ ਦੇ ਦਿੰਦੇ ਸੀਗੇ। ਜੇ ਕੰਪਨੀ ਸੀਗੀ, ਉਹਨਾਂ ਨੇ ਕੰਮ ਨਹੀਂ ਦਿੱਤੇ। ਇਸ ਕਰਕੇ ਪੰਜਾਬ ਤੋਂ ਕਈਆਂ ਏਜੰਟਾਂ ਨੇ ਕਈਆਂ ਨੂੰ ਕਿਹਾ ਵੀ ਕਿ ਤੁਸੀਂ ਕੰਮ ਕਿੱਥੇ ਕਿਤੇ ਵੀ ਜਾ ਕੇ ਕਰਿਓ, ਬਸ ਕੰਪਨੀ 'ਚ ਟੈਕਸ ਤਾਰੀ ਚੱਲੋ। ਯਾਨੀ ਕਿ ਏਜੰਟਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਫੇਕ ਕੰਪਨੀਆਂ ਹੈਗੀਆਂ ਆ। ਇਸ ਤਰ੍ਹਾਂ ਲੋਕਾਂ ਨਾਲ ਫਰੋਡ ਬਹੁਤ ਹੋਇਆ। ਹੁਣ ਉਹਨਾਂ ਲੋਕਾਂ ਨਾਲ ਕੀ ਹੋਇਆ, ਅੱਗੇ ਸਪੋਂਸਰ ਮਿਲ ਨਹੀਂ ਰਹੀ, ਵੀਜ਼ੇ ਕੈਂਸਲ ਹੋ ਗਏ, ਠੀਕ ਹੈ ਜੀ। ਅਤੇ ਉਹ ਲੋਕ ਵੀ ਬਹੁਤ ਜ਼ਿਆਦਾ ਖਰਾਬ ਹੋਏ ਆ। ਅਤੇ ਇਸ ਤਰ੍ਹਾਂ ਦੀਆਂ ਕੰਪਨੀਆਂ ਬੰਦ ਕੀਤੀਆਂ ਆ। ਬਾਕੀ ਜੋ ਚੱਲਦਾ ਆ ਉਹ ਉਸੇ ਤਰ੍ਹਾਂ ਚੱਲਦਾ, ਉਹਦੇ ਵਿੱਚ ਕੋਈ ਚੇਂਜਸ ਨਹੀਂ ਕੀਤੀ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈਗੀ ਕਿ ਆਹ ਬਦਲ ਦਿੱਤਾ, ਆਹ ਬਦਲ ਦਿੱਤਾ। ਹਾਂ, ਜਿਹੜੀਆਂ ਚੀਜ਼ਾਂ 'ਚ ਸਭ ਤੋਂ ਜ਼ਿਆਦਾ ਗਲਤ ਕੰਮ ਹੋਇਆ ਸੀ, ਉਹੀ ਉਹਨੇ ਬੰਦ ਕੀਤੇ ਆ। ਵਿਆਹ ਕਰਾਉਣ ਵਾਲਾ ਸਿਸਟਮ ਲਗਭਗ ਬੰਦ ਆ, ਠੀਕ ਹੈ ਜੀ। ਪਹਿਲਾਂ ਅਠੱਤੀ ਹਜ਼ਾਰ ਹੁੰਦੀ ਸੀ, ਹੁਣ ਇਕਤਾਲੀ ਹਜ਼ਾਰ ਕਰ ਦਿੱਤੀ ਆ। ਵੈਸੇ ਵੀ ਇੰਗਲੈਂਡ ਦੇ ਵਿੱਚੋਂ ਜੇ ਕੋਈ ਮੁੰਡਾ ਜਾਂ ਕੋਈ ਕੁੜੀ ਜਾਂਦੇ, ਕਿਸੇ ਵੀ ਧਰਮ ਦੇ ਆ, ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਕ੍ਰਿਸਚਨ ਆ, ਜਿਹਨਾਂ ਕੋਲ ਬ੍ਰਿਟਿਸ਼ ਪਾਸਪੋਰਟ ਆ, ਕਿਸੇ ਵੀ ਧਰਮ ਦੇ, ਉਹ ਆਊਟ ਆਫ ਕੰਟਰੀ ਵਿਆਹ ਨਹੀਂ ਕਰਾ ਸਕਦੇ, ਕਿਉਂਕਿ ਸ਼ਰਤਾਂ ਬਹੁਤ ਵੱਡੀਆਂ ਰੱਖ ਦਿੱਤੀਆਂ ਆ। ਤੀਸਰੀ ਗੱਲ ਆ ਕਿ ਜੇ ਤੁਸੀਂ ਵਰਕ ਪਰਮਿਟ ਤੇ ਹੋ, ਇੱਥੇ ਤੁਹਾਨੂੰ ਵਰਕ ਪਰਮਿਟ ਵਾਲੀ ਕੋਈ ਕੁੜੀ ਮਿਲ ਜਾਂਦੀ, ਉਹਦਾ ਵੀ ਕੋਈ ਹੱਲ ਹੈ ਨਹੀਂ। ਇਹ ਵੀ ਗਲਤ ਫਹਿਮੀਆਂ ਮਨ 'ਚ ਨਾ ਪਾ ਲਓ, ਕਿਉਂਕਿ ਏਜੰਟਾਂ ਦਾ ਕੀ ਜਾਂਦਾ, ਉਹਨੇ ਤਾਂ ਤੁਹਾਡੇ ਤੋਂ ਫੀਸਾਂ ਲੈਣੀਆਂ, ਕੇਸ ਤੁਹਾਡੇ ਪੁੱਠੇ ਸਿੱਧੇ ਅਪਲਾਈ ਕਰ ਦੇਣੇ ਆ, ਪੈਸੇ ਤੁਹਾਡੇ ਖਰਾਬ ਹੋਣੇ ਆ, ਠੀਕ ਆ। ਬੈਸਟ ਇਹ ਆ ਕਿ ਸਹੀ ਤਰੀਕੇ ਨਾਲ ਰਵੋ, ਕੇਸ ਪਾ ਕੇ ਇੱਥੇ ਕੋਈ ਨਾ ਕੋਈ ਰਵੋ, ਦੋ ਨੰਬਰ 'ਚ ਨਾ ਰਵੋ, ਅਨਲੀਗਲ ਨਾ ਰਵੋ, ਸਹੀ ਤਰੀਕੇ ਨਾਲ ਸਿਸਟਮ ਦੇ ਵਿੱਚ ਰਵੋ ਤੇ ਅੱਗੇ ਤੋਂ ਅੱਗੇ ਵੀਜ਼ਾ ਤੁਹਾਡਾ ਵੱਧਦਾ ਰਵੇ, ਠੀਕ ਆ। ਮੈਂ ਕਦੀ ਕਿਸੇ ਨੂੰ ਸਲਾਹ ਨਹੀਂ ਦਿੰਦਾ ਕਿ ਤੁਸੀਂ ਦੋ ਨੰਬਰ 'ਚ ਅਨਲੀਗਲ ਤੌਰ 'ਤੇ ਰਵੋ ਜਾਂ ਦੋ ਨੰਬਰ 'ਚ ਐਂਟਰ ਹੋਵੋ। ਮੈਂ ਕਦੀ ਇੱਦਾਂ ਦੀ ਕਿਸੇ ਨੂੰ ਸਲਾਹ ਨਹੀਂ ਦਿੰਦਾ ਹੈਗਾ। ਤੇ ਬਾਕੀ ਜਿਹੜੇ ਵਰਕ ਪਰਮਿਟ ਚੱਲਦੇ ਆ, ਉਹ ਸੇਮ ਹੀ ਚੱਲਦੇ ਆ, ਉਹਨਾਂ 'ਚ ਕੋਈ ਫਰਕ ਨਹੀਂ ਆਇਆ, ਕੋਈ ਚੇਂਜਸ ਨਹੀਂ ਹੋਈ, ਠੀਕ ਹੈ ਜੀ। ਉਹ ਉਸੇ ਤਰ੍ਹਾਂ ਚੱਲਦੇ ਆ, ਫੀਸਾਂ ਅਪ ਹੋਈਆਂ ਆ ਤੇ ਭਾਵੇਂ ਉਹ ਫਰੂਟ ਪੈਕਿੰਗ ਦਾ ਆ, ਐਗਰੀਕਲਚਰ ਦਾ, ਟੇਕਅਵੇ, ਰੈਸਟੋਰੈਂਟ, ਪੱਬ, ਕਿਸੇ ਵੀ ਚੀਜ਼ ਦਾ, ਸਲੂਨ ਦਾ ਆ, ਉਹ ਸੇਮ ਹੀ ਚੱਲਦੇ ਆ, ਠੀਕ ਹੈ ਜੀ। ਤੇ ਬਾਕੀ ਹੁਣ ਲਾਸਟ ਵਿੱਚ ਮੈਂ ਆਹ ਜ਼ਰੂਰ ਦੇਖਿਓ, ਜਿਹੜੀ ਫੇਕ I D ਆ ਉਹ ਕਿੱਥੇ ਦੀ ਆ, ਫੇਕ I D ਕੌਣ ਆ ਪਿੱਛੇ, ਉਹ ਮੈਂ ਤੁਹਾਨੂੰ ਮਾੜਾ ਜਿਹਾ ਦਿਖਾ ਲੂੰਗਾ। ਬਾਕੀ ਸਾਨੂੰ ਪਤਾ ਤਾਂ ਲੱਗਿਆ ਆ, ਅਸੀਂ ਪਰਦਾ ਫਾਸ਼ ਤਾਂ ਕਰ ਦੇਣਾ ਜਲਦੀ ਇਹਦੇ ਪਿੱਛੇ ਕੌਣ ਆ। ਮੇਨ ਇੱਕ ਬੰਦਾ, ਹੁਣ ਗਾਂਹ ਟੀਮ ਬਣਾਈ ਹੋਈ ਆ ਲੋਕਾਂ ਨਾਲ ਗੱਲਾਂ ਕਰਨ ਵਾਸਤੇ। ਤੇ ਪਰ ਆਹ ਵੀਡੀਓ ਜ਼ਰੂਰ ਦੇਖਿਓ ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਇਸ I D ਨੂੰ ਫੋਲੋ ਕੀਤਾ ਆ, ਅਨਫੋਲੋ ਕਰਕੇ ਬਲੌਕ ਕਰ ਦਿਓ, ਕਿਉਂਕਿ ਠੱਗ ਚੋਰ ਆ, ਤੁਹਾਡੇ ਤੋਂ ਮੈਸੇਜ ਕਰ ਰਿਹਾ। ਦੇਖੋ, ਪਹਿਲੀ ਗੱਲ ਤਾਂ ਮੈਂ ਮੇਰੀ ਜਿਹੜੀ ਇੰਸਟਾਗ੍ਰਾਮ ਦੀ I D ਆ, ਉਹਦਾ ਲਿੰਕ ਇੱਥੇ ਇਸ ਵੀਡੀਓ ਦੇ ਥੱਲੇ ਹੋਊਗਾ। ਇਸ ਵੀਡੀਓ ਦੇ ਥੱਲੇ ਤੁਹਾਨੂੰ ਮੇਰੀ ਇੰਸਟਾਗ੍ਰਾਮ ਦਾ ਲਿੰਕ ਮਿਲੂਗਾ, ਉਹਨੂੰ ਓਕੇ ਕਰਨਾ, ਤੁਸੀਂ ਮੇਰੀ ਓਰੀਜਨਲ 'ਤੇ ਜਾਓਗੇ। ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ ਫੇਕ ਕਿਹੜੀ ਆ, ਉਹ ਕਿਹੜੀ ਆ। ਮੈਂ ਲਿੰਕ ਹੀ ਇੱਥੇ ਦੇ ਦੇਣਾ ਇੰਸਟਾਗ੍ਰਾਮ ਦਾ ਵੀਡੀਓ ਦੇ ਥੱਲੇ, ਠੀਕ ਹੈ ਜੀ। ਤੁਸੀਂ ਤੁਹਾਡੀ I D ਤੁਸੀਂ ਜਦੋਂ ਜਾਓਗੇ ਓਰੀਜਨਲ 'ਤੇ ਪਹੁੰਚੂਗੇ। ਦੂਸਰੀ ਗੱਲ, ਮੈਂ ਆਪਣੀ ਇੰਸਟਾਗ੍ਰਾਮ 'ਤੇ ਨਾ ਕੋਈ ਆਪਣਾ ਨੰਬਰ ਛੱਡਿਆ ਆ, ਠੀਕ ਆ, ਤੇ ਨਾ ਮੈਂ ਕਿਸੇ ਨਾਲ ਪਹਿਲਾਂ ਕੰਟੈਕਟ ਕਰਦਾ ਆ, ਨਾ ਮੈਂ ਕਿਸੇ ਨੂੰ ਪਹਿਲਾਂ ਫੋਨ ਕਰਦਾ ਆ, ਨਾ ਕਿਸੇ ਨੂੰ ਮੈਂ ਰਿਕੁਐਸਟ ਭੇਜਦਾ ਆ, ਠੀਕ ਹੈ ਜੀ। ਇਹਨਾਂ ਨੇ ਆਪਣੀ ਇੰਸਟਾਗ੍ਰਾਮ 'ਤੇ ਨੰਬਰ ਵੀ ਛੱਡੇ ਹੋਏ ਆ, ਇਹ ਤੁਹਾਨੂੰ ਆਪ ਹੀ ਰਿਕੁਐਸਟਾਂ ਭੇਜਦੇ ਆ, WhatsApp 'ਤੇ ਵੀ ਆਪ ਹੀ ਕਾਲਾਂ ਕਰਦੇ ਆ, ਇਹ ਸਾਰੇ ਫੇਕ ਆ। ਔਰ ਜਿਹੜੀ ਮੇਰੀ ਇੰਸਟਾਗ੍ਰਾਮ 'ਤੇ ਵੀਡੀਓ ਹੁੰਦੀ ਆ, ਮੈਂ ਆਪਣੇ ਛੱਬੀ ਹਜ਼ਾਰ ਫੋਲੋਵਰ 'ਤੇ ਪਾਉਂਦਾ ਆ, ਇਹ ਹੋ ਸਕਦਾ ਕੱਲ੍ਹ ਨੂੰ ਫੇਕ ਫੋਲੋਵਰ ਵੀ ਲੈ ਲੈਣ। ਜਿਹੜੀ ਮੇਰੀ ਉਸ I D 'ਤੇ ਵੀਡੀਓ ਹੁੰਦੀ ਆ, ਮੈਂ ਉਹ ਉਸੇ I D 'ਤੇ ਹੋਊਗੀ। ਮੰਨ ਲਓ ਮੇਰੇ ਕੀ ਮੇਰੀਆਂ ਹੋਰ ਵੀ ਆਈਡੀਆਂ ਹੋਵੇ, ਇਹਦਾ ਮਤਲਬ ਇਹ ਨਹੀਂ ਕਿ ਇੱਕੋ ਹੀ ਵੀਡੀਓ ਚੱਕ ਕੇ ਮੈਂ ਸਾਰੇ ਪਾਸੇ ਸ਼ੇਅਰ ਕਰੀ ਜਾਊਂਗਾ, ਠੀਕ ਆ। ਹਰ ਇੱਕ I D 'ਤੇ ਨਵੀਂ ਨਵੀਂ ਵੀਡੀਓ ਬਣਾਊਂਗਾ। ਤੇ ਇਸ ਕਰਕੇ ਕਹਿੰਦਾ ਮੇਰੀ ਸਿਰਫ ਇੱਕੋ ਹੀ I D, ਹੋਰ ਕੋਈ I D ਨਹੀਂ, ਸਾਰੀਆਂ ਫੇਕ ਆ। ਮੇਰੀਆਂ ਵੀਡੀਓ ਚੱਕ ਕੇ ਫੇਕ ਆਈਡੀਆਂ 'ਤੇ ਪਾਉਂਦੇ ਆ। ਤੇ।
ਇਹਦੇ ਪਿੱਛੇ ਜੋ ਵੀ ਸੀਗਾ ਉਹ ਸਾਨੂੰ ਪਤਾ ਲੱਗ ਗਿਆ, ਜਲਦੀ ਜਲਦੀ ਖੁਲਾਸਾ ਕਰਾਂਗੇ ਉਹਨਾਂ ਦਾ, ਠੀਕ ਹੈ ਜੀ। ਬਾਕੀ ਇਹ ਵੀਡੀਓ ਜ਼ਰੂਰ ਦੇਖਿਓ ਤੇ ਫਿਰ ਜਿਨ੍ਹਾਂ ਜਿਨ੍ਹਾਂ ਨੇ ਫੋਲੋ ਕੀਤਾ, ਅਨਫੋਲੋ ਕਰ ਦਿਓ। ਇਹ ਠੱਗਾਂ ਚੋਰਾਂ ਦੇ ਅਸੀਂ ਬਹੁਤ ਕਰੀਬ ਪਹੁੰਚ ਗਏ ਹਾਂ। ਬਾਕੀ ਸਤਿ ਸ੍ਰੀ ਅਕਾਲ। ਬਾਕੀ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ। ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਵਧੀਆ ਵਧੀਆ ਜਾਣਕਾਰੀ। ਦੇਖੋ, ਕਈ ਕਹਿੰਦੇ ਸਾਡੇ ਤੱਕ ਵੀਡੀਓ ਨਹੀਂ ਪਹੁੰਚਦੀ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਤੇ ਘੰਟੀ ਵਜਾ ਦੂੰਗੇ, ਜਿਹੜੀ ਵੀ ਵੀਡੀਓ ਮੈਂ ਅਪਲੋਡ ਕਰੂੰਗਾ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੂਗੀ, ਠੀਕ ਹੈ ਜੀ। ਤੁਹਾਨੂੰ ਕਿਤੇ ਵੀਡੀਓ ਲੱਭਣ ਦੀ ਲੋੜ ਨਹੀਂ ਹੈਗੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ, ਉਨੀ ਤੁਹਾਡਾ ਪਿਆਰ ਔਰ ਸਪੋਰਟ ਮਿਲਦਾ ਆ, ਠੀਕ ਹੈ ਜੀ। ਤੇ ਬਾਕੀ ਇੰਸਟਾਗ੍ਰਾਮ ਦਾ ਲਿੰਕ ਆ ਵੀਡੀਓ ਦੇ ਥੱਲੇ ਹੋਊਗਾ। Thank you, ਸਤਿ ਸ੍ਰੀ ਅਕਾਲ, ਆਪਣਾ ਖਿਆਲ ਰੱਖਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਵੀਡੀਓ ਦੇ ਲਾਸਟ ਵਿੱਚ ਮੈਂ ਤੁਹਾਨੂੰ ਫੇਕ ਆਈਡੀ ਬਾਰੇ ਦੱਸੂਗਾ ਕੁਛ। ਵੀਡੀਓ ਬਹੁਤ ਜ਼ਰੂਰੀ ਆ ਤੇ ਜ਼ਰੂਰ ਦੇਖਣਾ ਆ। ਦੇਖੋ, ਆ ਇੱਥੇ ਦੋ ਆਈਡੀਆਂ ਸ਼ੋਅ ਕੀਤੀਆਂ ਆ। ਆ ਆ ਮੇਰੀ ਓਰੀਜਨਲ ਆਈਡੀ, ਦੇਖ ਲਵੋ, ਇਹ ਮੇਰੀ ਓਰੀਜਨਲ ਆਈਡੀ ਆ। ਮੈਂ ਆਪਣੀ ਆਈਡੀ ਤੇ ਕਿਤੇ ਵੀ ਆਪਣੇ ਨੰਬਰ ਮੈਂਸ਼ਨ ਨਹੀਂ ਕੀਤਾ, ਨਾ ਕਿਸੇ ਵੀਡੀਓ ਵਿੱਚ ਮੈਂਸ਼ਨ ਕੀਤਾ ਤੇ ਨਾ ਆਈਡੀ ਦੇ ਉੱਪਰ ਮੈਂਸ਼ਨ ਕੀਤਾ ਆ। ਅਕਸਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਆਉਂਦੇ ਆ, ਭਾਜੀ ਨੰਬਰ ਦੇ ਦੇ, ਨੰਬਰ ਦੇ ਦੇ, ਨੰਬਰ ਦੇ ਦੇ। ਮੈਂ ਕਿਤੇ ਵੀ ਆਪਣੇ ਨੰਬਰ ਮੈਂਸ਼ਨ ਨਹੀਂ ਕੀਤਾ। ਨੰਬਰ ਮੈਂ ਉਦੋਂ ਦਿੰਦਾ ਆ ਜਦੋਂ ਤੁਹਾਡੇ ਨਾਲ ਫਾਈਨਲ ਗੱਲ ਹੋ ਜਾਂਦੀ ਆ, ਤੁਸੀਂ ਡਿਸਾਈਡ ਕਰ ਲੈਂਦੇ ਆ ਅਸੀਂ ਅਪਲਾਈ ਕਰਾਉਣਾ, ਮੈਂ ਨੰਬਰ ਉਦੋਂ ਦਿੰਦਾ ਆ। ਮੈਂ ਕਿਤੇ ਵੀ ਆਈਡੀ ਦੇ ਉੱਪਰ ਨੰਬਰ ਨਹੀਂ ਮੈਂਸ਼ਨ ਕੀਤਾ। ਨਾ ਮੈਂ ਆਪਣੇ WhatsApp ਤੋਂ ਤੁਹਾਨੂੰ ਪਹਿਲਾਂ ਤੁਹਾਡੇ WhatsApp ਤੇ ਹੈਲੋ ਹਾਈ ਦਾ ਮੈਸੇਜ ਭੇਜਦਾ ਆ, ਨਾ ਮੈਂ ਤੁਹਾਨੂੰ ਫੋਲੋ ਕਰਦਾ ਆ ਸਭ ਤੋਂ ਪਹਿਲਾਂ, ਠੀਕ ਹੈ ਜੀ। ਨਾ ਮੈਂ ਤੁਹਾਨੂੰ ਰਿਕੁਐਸਟ ਭੇਜਦਾ ਆ ਕਿ ਮੈਂ ਤੁਹਾਨੂੰ ਫੋਲੋ ਕਰਕੇ ਤੁਹਾਡੇ ਇਨਬਾਕਸ 'ਚ ਸਭ ਤੋਂ ਪਹਿਲਾਂ ਮੈਸੇਜ ਭੇਜਾਂ, ਨਾ ਮੈਂ ਤੁਹਾਨੂੰ ਆਪਣੇ ਨੰਬਰ ਤੋਂ ਮੈਸੇਜ ਕਰਦਾ ਆ, ਠੀਕ ਹੈ ਜੀ। ਹੁਣ ਆ ਜਾਓ ਬੈਕ, ਆ ਇੱਥੇ ਓਕੇ ਕੀਤਾ। ਆ ਆ ਜੀ ਫੇਕ ਆਈਡੀ, ਗੌਰ ਨਾਲ ਦੇਖ ਲਵੋ, ਆ ਆ ਫੇਕ ਆਈਡੀ, ਠੀਕ ਹੈ ਜੀ। ਗੌਰ ਨਾਲ ਦੇਖ ਲਵੋ, ਇਹ ਫੇਕ ਆਈਡੀ ਆ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨਾਂ ਨੂੰ ਫੋਲੋ ਕੀਤਾ ਆ, ਅਨਫੋਲੋ ਕਰ ਦਿਓ। ਮੈਂ ਇੱਕ ਚੀਜ਼ ਹੋਰ ਦਿਖਾਉਣ ਲੱਗਾ, ਬਹੁਤ ਜ਼ਰੂਰੀ ਚੀਜ਼ ਆ। ਪਹਿਲੀ ਗੱਲ, ਹੁਣ ਇੱਕ ਵਾਰੀ ਮੈਂ ਪਿੱਛੇ ਜਾਂਦਾ ਆ, ਆਹ ਦੇਖ ਲਓ, ਇਹ ਇਹ ਮੇਰੀ ਆਈਡੀ ਆ ਤੇ ਆਹ ਆ ਫੇਕ। ਹੁਣ ਇਹ ਚਲਾ ਕੌਣ ਰਿਹਾ ਆ? ਆਹ ਦੇਖੋ, ਆਹ ਜਿੱਥੇ CHEEMA UK PUNJABI ਲਿਖਿਆ, ਇੱਥੇ ਆਪਾਂ ਓਕੇ ਕੀਤਾ ਤੇ ਆਹ ਆਹ ਦੇਖੋ, ਅਕਾਊਂਟ ਬੇਸ ਇਨ ਪਾਕਿਸਤਾਨ। ਇਹ ਆਈਡੀ ਪਾਕਿਸਤਾਨ ਤੋਂ ਬਣੀ ਆ ਜਾਂ ਪਾਕਿਸਤਾਨੀ ਚਲਾ ਰਹੇ ਆ, ਕਿਉਂਕਿ ਜਿਸ ਕੰਟਰੀ 'ਚ ਆਪਾਂ ਰਹਿੰਦੇ ਆ, ਆਪਾਂ ਉਸ ਕੰਟਰੀ ਦੀ ਹੀ ਆਈਡੀ ਬਣਾ ਸਕਦੇ ਆ। ਉਸ ਕੰਟਰੀ ਦੀ ਬਣੀ ਹੁੰਦੀ ਆ ਆਈਡੀ, ਉਹਦੀ ਲੋਕੇਸ਼ਨ ਉੱਥੇ ਦੀ ਹੁੰਦੀ ਆ, ਸਾਰਿਆਂ ਨੂੰ ਪਤਾ ਹੀ ਆ। ਤੇ ਜਦੋਂ ਤੁਸੀਂ ਬੈਕ ਆਉਂਦੇ ਆ, ਮੇਰੀ ਆਈਡੀ ਤੇ ਜਾਂਦੇ ਆ, ਇੱਥੇ ਓਕੇ ਕਰਦੇ ਆ ਤੇ ਇੱਥੇ ਆਊਗਾ ਦਸੰਬਰ ਦੋ ਹਜ਼ਾਰ ਬਾਈ ਦੀ ਆਈਡੀ ਬਣੀ ਆ ਯੂਨਾਈਟਿਡ ਕਿੰਗਡਮ ਦੇ ਵਿੱਚ, ਕਿਉਂਕਿ ਮੈਂ ਇਸ ਕੰਟਰੀ 'ਚ ਰਹਿੰਦਾ ਆ ਤੇ ਮੇਰੀ ਆਈਡੀ ਇਸ ਕੰਟਰੀ 'ਚ ਹੀ ਬਣੀ ਆ, ਇੰਗਲੈਂਡ ਦੇ ਵਿੱਚ ਬਣੀ ਆ। ਤੇ ਜਿਹੜੀ ਫੇਕ ਆਈਡੀ ਆ, ਫਿਰ ਆਪਾਂ ਪਿੱਛੇ ਜਾਂਦੇ ਆ, ਇਹ ਕਿੱਥੇ ਬਣੀ ਆ? ਇਹ ਬਣਾਈ ਗਈ ਆ ਪਾਕਿਸਤਾਨ ਦੇ ਵਿੱਚ ਆਈਡੀ। ਇਹ ਜੂਨ ਦੋ ਹਜ਼ਾਰ ਚੌਵੀ ਨੂੰ ਆਈਡੀ ਬਣੀ ਆ, ਪਾਕਿਸਤਾਨ ਦੇ ਵਿੱਚ ਬਣੀ ਆ। ਚੱਜ ਨਾਲ ਦੇਖ ਲਵੋ, ਇਹ ਆਈਡੀ ਦੇ ਪਿੱਛੇ ਪਾਕਿਸਤਾਨੀ ਆ। ਤੁਸੀਂ ਗਲਤੀ ਨਾਲ ਵੀ ਇਹਨਾਂ ਨੂੰ ਪੈਸੇ ਨਾ ਪਾਇਓ। ਹੁਣ ਦੇਖੋ ਕਿੰਨੇ ਲੋਕਾਂ ਨੇ ਫੋਲੋ ਕੀਤਾ ਆ। ਇਹ ਆਹ ਦੇਖੋ, ਆਹ ਦੇਖੋ, ਆ ਜਿਹਨੀ ਜਿਹਨੀ ਫੋਲੋ ਕੀਤਾ ਆ, ਅਨਫੋਲੋ ਕਰਕੇ ਬਲੌਕ ਕਰ ਦਿਓ। ਤੁਸੀਂ ਫੇਕ ਆਈਡੀ ਨੂੰ ਫੋਲੋ ਕਰਕੇ ਬੈਠੇ ਹੋਏ ਆ ਪਾਕਿਸਤਾਨੀਆਂ ਦੀ ਨੂੰ। ਆਹ ਦੇਖੋ ਕਿੰਨਿਆਂ ਨੇ ਫੋਲੋ ਕੀਤਾ ਹੋਇਆ ਆ। ਆਹ ਦੇਖੋ, ਬਹੁਤ ਲੰਬੀ ਲਿਸਟ ਆ, ਮੈਂ ਸਾਰੇ ਨਹੀਂ ਦਿਖਾ ਸਕਦਾ। ਤੇ ਇਸ ਕਰਕੇ ਬੇਨਤੀ ਆ ਕਿ ਜਿਹਨੇ ਜਿਹਨੇ ਫੋਲੋ ਕੀਤਾ ਆ, ਅਨਫੋਲੋ ਕਰ ਦਿਓ। ਇੱਕ ਵਾਰੀ ਫੇਰ ਦਿਖਾ ਦਿੰਦਾ ਆ। ਆਹ ਦੇਖ ਲਓ, ਆਹ ਦੇਖ ਲਓ, ਆ ਫੇਕ ਆਈਡੀ ਪਾਕਿਸਤਾਨ ਤੋਂ ਬਣੀ ਆ, ਠੀਕ ਹੈ ਜੀ। ਇਸ ਕਰਕੇ ਬਚੋ, ਇਹ ਠੱਗ ਚੋਰ ਆ। ਇਹ ਤੁਹਾਨੂੰ ਮੈਸੇਜ ਕਰਦੇ ਆ, ਤੁਹਾਡੀ ਤੁਹਾਨੂੰ ਰਿਕੁਐਸਟ ਭੇਜਦੇ ਆ ਤੁਹਾਡੀ ਇੰਸਟਾਗ੍ਰਾਮ ਤੇ ਤੁਹਾਨੂੰ ਮੈਸੇਜ ਕਰਦੇ ਆ, ਠੀਕ ਆ। ਫਿਰ ਤੁਹਾਨੂੰ WhatsApp ਤੇ ਮੈਸੇਜ ਕਰਦੇ ਆ, ਤੁਹਾਡੇ ਤੋਂ ਪੈਸੇ ਮੰਗਦੇ ਆ। ਅਸੀਂ ਚੀਮਾ ਬੋਲਦੇ ਆ, ਮੇਰਾ ਨਾਮ ਲੈ ਕੇ। ਇਹਨੇ ਆਪਣੇ ਨੰਬਰ ਵੀ ਛੱਡਿਆ ਆ, ਹੋਰ ਵੀ ਇਹਨਾਂ ਕੋਲ ਛੇ ਸੱਤ ਨੰਬਰ ਹੈਗੇ, ਚਾਰ ਪੰਜ ਆਈਡੀਆਂ ਇੱਦਾਂ ਦੀਆਂ ਚੱਲਦੀਆਂ ਆ। ਇਹ ਮੇਰੀਆਂ ਵੀਡੀਓਆਂ ਚੱਕ ਕੇ ਇਸ ਆਈਡੀ ਤੇ ਪਾਉਂਦੇ ਆ। ਜੇ ਮੇਰੀ ਆਈਡੀ ਕੋਈ ਹੋਰ ਹੋਵੇ ਵੀ ਹੋਰ ਹੋਵੇ ਵੀ ਉਹਦਾ ਮਤਲਬ ਇਹ ਨਹੀਂ ਕਿ ਮੈਂ ਆਪਣੀਆਂ ਹੀ ਵੀਡੀਓਆਂ ਚੱਕ ਕੇ ਉਹਨਾਂ ਆਈਡੀਆਂ ਤੇ ਇੱਕੋ ਹੀ ਵੀਡੀਓ ਸਾਰੇ ਪਾਸੇ ਘੁਮਾਈ ਜਾਣੀ ਆ। ਮੈਂ ਮੈਂ ਹਰ ਹਰ ਇੱਕ ਆਈਡੀ ਦੇ ਉੱਪਰ ਡਿਫਰੈਂਟ ਨਵੀਂ ਵੀਡੀਓ ਪਾਊਂਗਾ ਤੇ ਇਹ ਮੇਰੀਆਂ ਵੀਡੀਓ ਚੱਕ ਕੇ ਪਾਉਂਦੇ ਆ। ਆਹ ਮੇਰੀ ਅਸਲੀ ਆਈਡੀ ਆ, ਠੀਕ ਹੈ ਜੀ। ਬਾਕੀ thank you, Sat Sri ਅਕਾਲ, ਖਿਆਲ ਰੱਖਿਓ ਆਪਣਾ।